ਬੜੇ ਲੰਬੇ ਸਮੇਂ ਤੋਂ ਸਰਹੱਦੀ ਇਲਾਕੇ firozpur ਦੇ ਲੋਕਾਂ ਦੀ ਮੰਗ ਸੀ ਕਿ ਇੱਥੋਂ ਜਿਹੜੀ ਆ ਦਿੱਲੀ ਨੂੰ ਜਾਣ ਵਾਲੀ ਜਿਹੜੀ ਆ ਟ੍ਰੇਨ ਹੈਗਾ, ਉਹਦੀ ਜਿਹੜੀ ਆ ਸਪੀਡ ਆ ਉਹ ਵਧਾਈ ਜਾਵੇ ਤੇ ਜਾਂ ਉਹਦਾ ਟਾਈਮ ਜਿਹੜਾ ਇਸ ਤਰ੍ਹਾਂ ਦਾ ਸ਼ਡਿਊਲ ਬਣੇ ਵੀ ਜਿਹੜੀ ਕੋਈ ਨਵੀਂ ਟ੍ਰੇਨ ਚਲਾ ਕੇ ਤੇ ਉਹਦਾ ਟਾਈਮ ਜਿਹੜਾ ਘਟਾ ਕੇ ਤੇ ਲੋਕਾਂ ਨੂੰ ਆਉਣ ਜਾਣ ਵਿੱਚ ਆਸਾਨੀ ਹੋਵੇ। ਹੁਣ ਜਿਹੜੀ ਆ ਵੀ ਰੇਲਵੇ ਵਿਭਾਗ ਵੱਲੋਂ ਜਿਹੜੀ ਆ ਨਵੀਂ ਇੱਕ ਟ੍ਰੇਨ ਜਿਹੜੀ ਆ ਹੁਣ ਚਲਾਈ ਜਾ ਰਹੀ ਆ, ਤੇ ਇਹਦੇ ਟਾਈਮ ਦੇ ਵਿੱਚ ਕੀ ਪਰਿਵਰਤਨ ਹੋਏਗਾ ਤੇ ਕਿਸ ਤਰ੍ਹਾਂ ਮਤਲਬ ਕਿ ਇੱਥੋਂ ਲੈ ਕੇ ਲੋਕਾਂ ਨੂੰ ਉੱਥੇ ਪਹੁੰਚਾਉਣ ਦਾ ਜਿਹੜਾ ਕੰਮ ਕਰੇਗੀ, ਕਿਉਂਕਿ ਕਿੰਨਾ ਟਾਈਮ ਜਿਹੜਾ ਲੋਕਾਂ ਦਾ ਇਹਦੇ ਵਿੱਚ ਜਿਹੜਾ ਬਚਣ ਜਾ ਰਿਹਾ, ਕਿਉਂਕਿ ਪਹਿਲਾਂ ਪੰਜਾਬ ਮੇਲ ਜਾਂਦੀ ਸੀ, ਜਨਤਾ ਜਾਂਦੀ ਸੀ, ਉਹਦੇ ਵਿੱਚ ਲੋਕਾਂ ਨੂੰ ਕਾਫੀ ਲੰਬਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਸੀਗਾ ਵੀ ਕਰੀਬ 8 ਘੰਟੇ ਤੋਂ ਜ਼ਿਆਦਾ ਦਾ ਸਮਾਂ ਲੱਗ ਜਾਂਦਾ ਸੀ ਦਿੱਲੀ ਪਹੁੰਚਣ ਵਾਸਤੇ। ਤੇ ਤੁਹਾਨੂੰ ਦੱਸ ਦਈਏ ਵੀ ਜਿਹੜਾ firozpur ਜਿਹੜਾ ਹੈਗਾ, ਇਹਦੇ ਜਿਹੜਾ ਸਾਰਾ ਕਾਰੋਬਾਰ ਤਕਰੀਬਨ ਤਕਰੀਬਨ ਦਿੱਲੀ ਦੇ ਨਾਲ ਹੀ ਜਿਹੜਾ ਅਟੈਚ ਹੈਗਾ, ਜਿਸ ਕਰਕੇ ਜਿਹੜੇ ਕਾਰੋਬਾਰੀ ਹੈ ਉਹ firozpur ਤੋਂ ਦਿੱਲੀ ਜਿਹੜਾ ਰੋਜ਼ਾਨਾ ਜਿਹੜਾ ਉਹ ਜਾਂਦੇ ਸੀਗੇ ਆਪਣਾ ਸਮਾਨ ਜਿਹੜੀ ਖਰੀਦਦਾਰੀ ਜਿਹੜੀ ਹੈ ਕਰਨ ਵਾਸਤੇ। ਹੁਣ ਜਿਹੜੀ ਹੈ ਟ੍ਰੇਨ ਜਿਹੜੀ ਆ ਚੱਲ ਰਹੀ ਆ, ਇਹਦੇ ਬਾਰੇ ਅਸੀਂ ਜਾਣਕਾਰੀ ਲੈਣੇ, ਸਾਡੇ ਨਾਲ ਅਧਿਕਾਰੀ ਇੱਥੇ ਮੌਜੂਦ ਨੇ। ਸਰ ਨਮਸਕਾਰ ਜੀ। ਭਾਜੀ, ਜਿਹੜੀ ਟ੍ਰੇਨ ਨਵੀਂ ਜਿਹੜੀ ਚੱਲਦੀ ਪਈ ਹੈ, ਕੀ ਨਾਮ ਹੈਗਾ ਪ੍ਰੋਪਰ ਇਹਦਾ ਤੇ ਕਿਸ ਤਰ੍ਹਾਂ?
ਹਾਂਜੀ, ਨਮਸਕਾਰ ਜੀ। ਵੰਦੇ ਭਾਰਤ ਹੈ, 22462 ਨੰਬਰ ਆਇਆ ਇਹਦਾ ਅਤੇ ਬਾਕੀ ਚੱਲੇਗੀ ਅਜੇ ਜਦੋਂ ਫੇਰ ਹੀ ਪਤਾ ਲੱਗੇਗਾ ਉਹਦਾ ਜੋ ਵੀ ਹੈ। ਲੇਕਿਨ ਇਹ ਵੀ ਲੋਕਾਂ 'ਚ ਬਹੁਤ ਉਤਸ਼ਾਹ ਹੈ, ਇਹ ਗੱਡੀ 'ਤੇ ਚੱਲੇਗੀ ਅਤੇ ਲੋਕ ਬੜੇ ਖੁਸ਼ੀ ਮਨਾ ਰਹੇ firozpur ਦੇ ਵੀ ਇਹ ਟ੍ਰੇਨ ਚੱਲੇ ਅਤੇ ਸਾਨੂੰ ਵੀ ਸਫ਼ਰ ਸੌਖਾ ਹੋ ਜਾਏ ਆਉਣਾ ਜਾਣਾ, ਕਿਉਂਕਿ ਇਹ ਦਿਨ ਦੇ ਟਾਈਮ ਚੱਲਣੀ ਹੈ ਅਤੇ ਇਹਦੇ ਨਾਲ ਲੋਕਾਂ ਨੂੰ ਫਾਇਦਾ ਹੈ, ਕਿਉਂਕਿ ਸਵੇਰੇ ਜਾ ਕੇ ਸ਼ਾਮੀ ਵਾਪਸ ਵੀ ਆ ਸਕਦਾ ਬੰਦਾ ਅਤੇ ਉੱਧਰੋਂ ਵੀ ਜਿਹਨੇ ਸ਼ਾਮੀ ਆਉਣਾ, ਰਾਤ ਦਾ ਸਫ਼ਰ ਤੋਂ ਬਚਿਆ ਜਾ ਸਕਦਾ।
ਭਾਜੀ, ਪਹਿਲਾਂ ਜੇ ਟ੍ਰੇਨ ਸੀਗੀ ਜੇ firozpur ਤੋਂ ਸਿੱਧੀ ਜੇ ਦਿੱਲੀ ਜਾਂਦੀ ਸੀ, ਕਾਫੀ ਲੋਕਾਂ ਨੂੰ ਜਿਹੜਾ ਵੀ ਟਾਈਮ ਨੂੰ ਲੈ ਕੇ ਕਾਫੀ ਪਰੇਸ਼ਾਨੀਆਂ ਹੁੰਦੀਆਂ ਸੀ, ਕੀ ਲੱਗਦਾ ਵੀ ਉਹਨਾਂ ਦਾ ਜਿਹੜੀ ਟਾਈਮ ਹੈ ਹੁਣ ਉਹ ਬਚਣ ਜਾ ਰਿਹਾ?
ਹਾਂਜੀ, ਬਿਲਕੁਲ ਬਿਲਕੁਲ, ਇਹ 'ਚ ਟਾਈਮ ਘੱਟ ਲੱਗੇਗਾ ਸਫ਼ਰ 'ਚ ਅਤੇ ਬਾਕੀ ਫਾਇਦਾ ਤਾਂ ਹੈਗਾ ਹੀ ਹੈ ਵੀ ਜਿਹੜੇ
ਹੁਣ ਇਸ ਵੰਦੇ ਭਾਰਤ ਜਿਹੜੀ ਹੈ ਟ੍ਰੇਨ ਦੇ ਵਿੱਚ ਕੀ ਸਹੂਲਤਾਂ ਜਿਹੜੀਆਂ ਮਿਲਣ ਜਾ ਰਹੀਆਂ, ਜਿਹੜੀ ਦੂਜੀ ਟ੍ਰੇਨ ਦੇ ਨਾਲੋਂ ਅਲੱਗ ਹੋਣਗੀਆਂ?
ਇਹਦੇ 'ਚ ਸਹੂਲਤ ਇੱਕ ਤਾਂ ਸਪੀਡ ਦੀ ਹੈ, ਦੂਜਾ ਖਾਣਾ ਵੀ ਇਹ 'ਚ ਅਵੇਲੇਬਲ ਹੁੰਦਾ ਵਾ, ਬਾਕੀ ਵੀ ਆਰਾਮਦਾਇਕ ਸਫ਼ਰ ਹੈ, ਇਸ ਕਰਕੇ ਫਾਇਦਾ ਤਾਂ ਸਾਰੇ ਏਰੀਏ ਨੂੰ ਹੈਗਾ ਹੀ ਹੈ।
ਵੀ ਸਮਝ ਸਕਦੇ ਵੀ ਜਿਹੜੇ ਖਾਸ ਤੌਰ ਤੇ ਕਾਰੋਬਾਰੀਆਂ ਵਾਸਤੇ ਇਹ ਮਤਲਬ ਕਿ ਸ਼ਡਿਊਲ ਜਿਹੜਾ ਵਧੀਆ ਰਹੇਗਾ, ਕਿਉਂਕਿ ਉਹਨਾਂ ਦੀ ਜਿਹੜੀ ਆ ਵੀ ਸਰਵਿਸਿਜ਼ ਵਧੀਆ ਹੋਣ ਕਰਕੇ ਜਿਹੜਾ ਕਾਰੋਬਾਰ ਜੇ ਕਰਨ 'ਚ ਸੁਖਾਲਾ ਹੋਏਗਾ।
ਬਿਲਕੁਲ ਬਿਲਕੁਲ, ਅੱਗੇ ਪੰਜਾਬ ਮਿਲ ਜਾਂਦੇ ਸੀ, ਰਾਤ ਦਾ ਸਫ਼ਰ ਹੁੰਦਾ ਸੀ, ਹੁਣ ਇਹ ਦਿਨ ਦਿਨ 'ਚ ਜਾ ਕੇ ਮਤਲਬ ਆਪਣਾ ਕੰਮ ਕਰਕੇ ਦਿੱਲੀਓਂ ਵਾਪਿਸ ਆ ਸਕਦਾ ਵਾ, ਇਹੀ ਫਾਇਦਾ ਸਾਰਿਆਂ ਨੂੰ।
ਇਹ ਹਫਤੇ ਦੇ ਵਿੱਚ ਮਤਲਬ ਕਿ ਕਿੰਨੇ ਦਿਨ ਚੱਲੇਗੀ ਕਿ ਪੂਰਾ ਹਫਤਾ ਹੀ ਚੱਲੇਗੀ?
ਇਹ ਹਫ਼ਤੇ 6 ਦਿਨ ਚੱਲੇਗੀ, ਇੱਕ ਦਿਨ ਵਿੱਚੋਂ ਹੈ ਜਿਹਦੇ ਵਿੱਚ ਬੰਦ ਰਹੇਗੀ, ਸ਼ਾਇਦ ਵੈਡਨੈਸਡੇ ਹੈ ਅਜੇ, ਬਾਕੀ ਪੂਰਾ ਆਏਗਾ ਤਾਂ ਫਿਰ ਹੀ ਪਤਾ ਲੱਗੇਗਾ।
ਸਰ, ਸ਼ਡਿਊਲ ਦੇ ਮੁਤਾਬਿਕ ਇਹਦਾ ਟਾਈਮਿੰਗ ਕੀ ਹੋ ਸਕਦੀ ਹੈ ਵੀ ਜਿਹੜੀ ਮਤਲਬ ਕਿ ਲੋਕਾਂ ਨੂੰ ਆਸਾਨੀ ਹੋਵੇ ਆਉਣ ਜਾਣ ਦੀ?
ਸਵੇਰੇ 7:55 ਦਾ ਟਾਈਮ ਹੈ ਚੱਲਣ ਦਾ, ਉੱਥੇ 2:30 ਵਜੇ ਦਿੱਲੀ ਪਹੁੰਚਿਆ ਕਰੇਗੀ ਅਤੇ ਦਿੱਲੀਓਂ ਚੱਲੇਗੀ 4 ਵਜੇ, ਰਾਤੀ 10:35 'ਤੇ firozpur ਪਹੁੰਚੇਗੀ।
ਬੁਕਿੰਗ ਹੋ ਗਈ ਸ਼ੁਰੂ ਸਰ?
ਨਹੀਂ, ਹਜੇ ਨਹੀਂ, ਹਜੇ ਆਇਆ ਨਹੀਂ ਨਾ, ਹਜੇ ਆਏਗਾ ਤਾਂ ਫਿਰ ਬੁਕਿੰਗ ਸ਼ੁਰੂ ਹੋ ਜਾਏਗੀ।
ਵੀ ਲੱਗਦਾ ਵੀ ਇਸ ਚੀਜ਼ ਦਾ ਹੁਣ ਜਿਹੜਾ ਹੁਣ ਲੋਕਾਂ ਨੂੰ ਫਾਇਦਾ ਹੋਣ ਜਾ ਰਿਹਾ?
ਬਿਲਕੁਲ ਜੀ ਬਿਲਕੁਲ, ਫਾਇਦਾ ਹੀ ਹੈ, ਸਾਰੇ ਏਰੀਏ ਨੂੰ ਹੀ ਫਾਇਦਾ, ਬਜ਼ੁਰਗਾਂ ਨੂੰ ਖਾਸ ਤੌਰ 'ਤੇ, ਕਿਉਂਕਿ ਉਹ ਰਾਤ ਦੀ ਪੰਜਾਬ ਮਿਲ ਦੇ ਸਫ਼ਰ ਜਾਂਦੇ ਸੀ, ਹੁਣ ਸੁਬਾਹ ਚੱਲਣਗੇ ਆਰਾਮ ਨਾਲ, ਦੁਪਹਿਰੇ ਹੀ ਆਪਣੇ ਡੈਸਟੀਨੇਸ਼ਨ 'ਤੇ ਪਹੁੰਚ ਜਾਣਗੇ।
ਕਿਹੜੇ ਕਿਹੜੇ ਸਰ ਮਤਲਬ ਕਿ ਸਟੇਸ਼ਨਾਂ 'ਤੇ ਰੁਕਣ ਦਾ ਕੰਮ ਕਰੇਗਾ?
ਫਰੀਦਕੋਟ ਹੈ, ਬਠਿੰਡਾ ਹੈ, ਧੂਰੀ ਹੈ, ਪਟਿਆਲਾ ਹੈ, ਅੰਬਾਲਾ ਹੈ, ਕੁਰੂਕਸ਼ੇਤਰ ਹੈ, ਪਾਣੀਪਤ ਹੈ, ਦਿੱਲੀ।
ਕਿੰਨੇ ਕੁ ਸਾਰੇ ਜਿਹੜੇ ਘੰਟਿਆਂ ਦੇ ਵਿੱਚ ਜਿਹੜਾ ਇਹ ਸਫ਼ਰ ਤੈਅ ਹੋਏਗਾ? ਕਿ ਕਿਉਂਕਿ ਪਹਿਲੀ ਜਿਹੜੀ ਟ੍ਰੇਨ ਸੀ ਕਰੀਬ 8 ਘੰਟਿਆਂ ਦੇ ਵਿੱਚ ਸਫ਼ਰ ਤੈਅ ਹੁੰਦਾ ਸੀ ਦਿੱਲੀ ਦਾ, ਇਹ ਕਿੰਨੇ ਘੰਟਿਆਂ ਦੇ ਵਿੱਚ ਜਿਹੜਾ ਤੈਅ ਕਰ?
ਇਹ 6.5 ਘੰਟੇ ਲਗਾਏਗੀ।
6.5।
ਹਾਂਜੀ, 6.5 ਘੰਟੇ ਆਪਣਾ ਸਫ਼ਰ ਪੂਰਾ ਕਰੇ।
Up down.
ਹਾਂਜੀ, 6.5 ਘੰਟੇ ਦੀ ਵਾਪਸੀ ਦੋਨੋਂ ਪਾਸੇ।
ਇਹ ਸੀ ਸਾਡੇ ਨਾਲ ਮੌਜੂਦ ਅਧਿਕਾਰੀ ਜਿਨ੍ਹਾਂ ਨੇ ਦੱਸਿਆ ਵੀ ਜਿਹੜੀ ਆ ਨੇ ਜੇ ਟ੍ਰੇਨ ਜਿਹੜੀ ਆ ਚੱਲ ਰਹੀ ਆ, ਵੰਦੇ ਭਾਰਤ ਜਿਹੜੀ ਆ ਟ੍ਰੇਨ ਜਿਹੜੀ ਆ ਚੱਲਦੀ ਪਈ ਚੱਲਣ ਲੱਗੀ ਆ, ਉਹਦੇ ਨਾਲ ਲੋਕਾਂ ਨੂੰ ਕਾਫੀ ਵੱਡਾ ਜਿਹੜਾ ਇਹਦਾ ਫਾਇਦਾ ਹੋਣ ਜਾ ਰਿਹਾ, ਕਿਉਂਕਿ ਪਹਿਲਾਂ ਜਿਹੜਾ ਫਿਰੋਜ਼ਪੁਰ ਤੋਂ ਜਿਹੜੇ ਦਿੱਲੀ ਦਾ ਸਫ਼ਰ ਜਿਹੜਾ ਤੈਅ ਕਰਦੇ ਸੀਗੇ, ਉਸ ਟ੍ਰੇਨ ਦੇ ਵਿੱਚ ਜਿਹੜਾ ਵੀ 8 ਘੰਟੇ ਤੋਂ ਜ਼ਿਆਦਾ ਦਾ ਜਿਹੜਾ ਸਫ਼ਰ ਦਾ ਸਮਾਂ ਜਿਹੜਾ ਲੱਗਦਾ ਸੀ, ਜਿਸ ਕਰਕੇ ਵਪਾਰੀਆਂ ਨੂੰ, ਬਜ਼ੁਰਗਾਂ ਨੂੰ ਤੇ ਜਾਂ ਹੋਰ ਜਿਹੜੇ ਲੋਕ ਜਿਹੜੇ ਸਫ਼ਰ ਕਰਦੇ ਸੀ ਕਾਰੋਬਾਰ ਵਾਸਤੇ, ਉਹਨਾਂ ਨੂੰ ਵੱਡੀਆਂ ਜਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਰਾਤ ਨੂੰ ਜਿਹੜਾ ਸਫ਼ਰ ਕਰਨਾ ਪੈਂਦਾ ਸੀ, ਦਿਨੇ ਤੜਕੇ ਜਾ ਕੇ ਜਿਹੜੀ ਆ ਟ੍ਰੇਨ ਪਹੁੰਚਦੀ ਸੀ। ਲੇਕਿਨ ਹੁਣ ਇਹ ਜਿਹੜੀ ਸਵੇਰ ਦੇ ਟਾਈਮ ਹੀ ਇਹ ਜਿਹੜੀ ਆ ਟ੍ਰੇਨ ਚੱਲੇਗੀ ਤੇ ਉਹ ਮਤਲਬ ਕਿ 2:30 ਵਜੇ ਜਿਹੜੀ ਆ ਦਿਨ ਦੇ ਹੀ ਉੱਥੇ ਪਹੁੰਚ ਜਾਏਗੀ ਤੇ ਸ਼ਾਮ ਨੂੰ ਉਹੀ ਟ੍ਰੇਨ ਜਿਹੜੀ ਆ ਉਹ ਵਾਪਸੀ ਵੀ ਜਿਹੜੀ ਆ ਰਾਤ ਤੱਕ ਜਿਹੜੀ ਆ ਇੱਥੇ ਫਿਰੋਜ਼ਪੁਰ ਪਹੁੰਚੇਗੀ। ਵੀ ਕਹਿ ਸਕਦੇ ਹਾਂ ਕਿ ਇੱਕ ਹਫ਼ਤੇ ਦੇ ਵਿੱਚ 6 ਦਿਨ ਜਿਹੜੀ ਆ ਇਹ ਜਿਹੜੀ ਆ ਟ੍ਰੇਨ ਜਿਹੜੀ ਆ ਉਹ ਚੱਲੇਗੀ, ਜਿਹਦਾ ਸਹੂਲਤ ਜਿਹੜੀ ਆ ਲੋਕਾਂ ਨੂੰ ਆਮ ਮਿਲਣ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਦੂਜੀਆਂ ਟ੍ਰੇਨਾਂ ਜਿਹੜੀਆਂ ਚੱਲਦੀਆਂ ਸੀਗੀਆਂ, ਉਸ ਕਰਕੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਆਉਂਦੀਆਂ ਸੀ, ਖਾਸ ਤੌਰ ਤੇ ਯਾਤਰੀਆਂ ਨੂੰ ਜਿਹੜੀਆਂ ਉਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਅਸੀਂ ਇਨ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਲੋਕ ਮਤਲਬ ਕਿ ਇਸ ਟ੍ਰੇਨ ਨੂੰ ਲੈ ਕੇ ਕਿਸ ਤਰ੍ਹਾਂ ਸਮਝਦੇ ਆ, ਕਿਉਂਕਿ ਲੋਕਾਂ ਵਾਸਤੇ ਕਾਫੀ ਵੱਡੀ ਜਿਹੜੀ ਆ ਖੁਸ਼ੀ ਵਾਲੀ ਗੱਲ ਆ, ਕਿਉਂਕਿ ਵੰਦੇ ਭਾਰਤ ਜਿਹੜੀ ਆ ਟ੍ਰੇਨ ਜਿਹੜੀ ਆ ਉਹ ਇੱਥੋਂ ਸ਼ੁਰੂ ਹੋਈ ਆ, ਉਹਦੀ ਸ਼ੁਰੂ ਹੋਣ ਦੇ ਨਾਲ ਹੀ ਜਿਹੜੀ ਆ ਵੀ ਕਹਿ ਸਕਦੇ ਆ ਵੀ ਇੱਕ ਦਿਨ ਬਾਅਦ ਜਿਹੜੀ ਆ ਇੱਥੋਂ ਚੱਲੇਗੀ ਤੇ ਲੋਕਾਂ ਨੂੰ ਕਾਫੀ ਜਿਹੜੀ ਆ ਉਮੀਦਾਂ ਹੈਗੀਆਂ ਤੇ ਕਾਫੀ ਜਿਹੜੀ ਸੋਚ ਆ ਉਹ ਵਧੀਆ ਜਿਹੜੀ ਆ ਲੋਕਾਂ। ਭਾਜੀ, ਵੰਦੇ ਭਾਰਤ ਜਿਹੜੀ ਟ੍ਰੇਨ ਇੱਥੋਂ ਫਿਰੋਜ਼ਪੁਰ ਤੋਂ ਦਿੱਲੀ ਜਿਹੜੀ ਚੱਲਣੀ ਆ।
मुझे पता नहीं क्या बोलते हैं, आप हिंदी में बोलते।
सर, वंदे भारत जो ट्रेन चलनी है फिरोजपुर से दिल्ली तक का सफर तय करेगी, आप कैसे समझते हो कि फायदा होगा इस इलाके के लोगों को?
हाँ, ये बहुत अच्छा एक काम है जो गवर्नमेंट ने किया है, जिससे यात्रियों को सुविधा हो जाएगी और बहुत अच्छा कदम है। और हम जितने भी पैसेंजर्स होते हैं, उनको जब भी अब बहुत सी असुविधा होती है, इससे उनको बहुत फ़ायदा मिलेगा। बहुत अच्छा है।
सर, पहले टाइम काफ़ी लगता था, अब जो टाइम है मतलब कि उसमें भी मतलब कि काफ़ी फायदा होगा, कटौती होगी।
हाँ, जो पैसेंजर सुबह से शाम तक परेशान होते थे, उनको बहुत अच्छा सुविधा मिली, जिससे वो जल्दी अपने काम पर पहुंच सकें, ड्यूटी पर पहुंच सकेंगे और अपना काम कर अच्छी तरह से निभा सकेंगे।
ਤੁਸੀਂ ਦੇਖ ਸਕਦੇ ਵੀ ਜਿਹੜੇ ਮਤਲਬ ਪੈਸੇਂਜਰ ਹੈ ਉਹ ਵੀ ਜਿਹੜੇ ਕਾਫੀ ਜਿਹੜੇ ਆ ਉਹ ਖੁਸ਼ ਹੈ ਉਹ ਦਿਖਾਈ ਦਿੰਦੇ, ਕਿਉਂਕਿ ਇਹ ਜਿਹੜੀ ਵੰਦੇ ਭਾਰਤ ਜਿਹੜੀ ਆ ਟ੍ਰੇਨ ਜਿਹੜੀ ਆ ਉਹ 2 ਦਿਨ ਬਾਅਦ ਜਿਹੜੀ ਆ ਇੱਥੇ ਸ਼ੁਰੂ ਹੋਣ ਜਾ ਰਹੀ ਆ। ਉਹਦਾ ਕਾਫੀ ਦੇਰ ਤੋਂ ਜਿਹੜਾ ਲੋਕਾਂ ਨੂੰ ਇੰਤਜ਼ਾਰ ਸੀਗਾ, ਜਿਹੜਾ ਇੰਤਜ਼ਾਰ ਦੀ ਜਿਹੜੀਆਂ ਘੜੀਆਂ ਹੈਗੀਆਂ ਉਹ ਜਿਹੜੀਆਂ ਖਤਮ ਹੁੰਦੀਆਂ ਦਿਖਾਈ ਦੇ ਰਹੀਆਂ, ਕਿਉਂਕਿ ਲੋਕ ਜਿਹੜੇ ਆ ਜਦੋਂ ਸਫ਼ਰ ਕਰਦੇ ਆ ਉਹ ਚਾਹੁੰਦੇ ਆ ਵੀ ਅਸੀਂ ਜਲਦੀ ਤੋਂ ਜਲਦੀ ਸਫ਼ਰ ਜਿਹੜਾ ਜਿੱਥੇ ਆਪਣੀ ਮੰਜ਼ਿਲ ਤੇ ਪਹੁੰਚਣਾ ਉੱਥੇ ਮੰਜ਼ਿਲ ਪਹੁੰਚੀਏ ਤੇ ਸਫ਼ਰ ਜਿਹੜਾ ਬੜੀ ਜਲਦੀ ਜਿਹੜਾ ਉੱਥੇ ਤੈਅ ਹੋ ਜਾਵੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਜਿਹੜੀ ਫਿਰੋਜ਼ਪੁਰ ਤੋਂ ਦਿੱਲੀ ਜਾਣ ਵਾਲੀ ਨਵੀਂ ਟ੍ਰੇਨ ਚੱਲੀ ਹੈ ਵੰਦੇ ਭਾਰਤ, ਉਹ ਕਿੰਨਾ ਕੁ ਫਾਇਦਾ ਹੋਏਗਾ ਸਰਹੱਦੀ ਇਲਾਕੇ ਦੇ ਲੋਕਾਂ ਨੂੰ?
ਭਾਈ, ਆਪਾਂ ਤਾਂ ਜਾਂਦੇ ਨਹੀਂ, ਸਾਨੂੰ ਪਤਾ ਹੀ ਨਹੀਂ ਵੈਸੇ। ਆਪਾਂ ਦਿੱਲੀ ਕਦੇ ਜਾਈਦੇ ਨਹੀਂ, ਸਾਨੂੰ ਪਤਾ ਨਹੀਂ। ਆਪਾਂ ਤਾਂ ਇੱਥੇ ਰਹਿੰਦੇ ਲੋਕਲ।
ਬਾਕੀ ਜਿੱਦਾਂ ਕਿ ਆਪਣੇ ਜਿਹੜੇ ਸਰਕਾਰ ਇਹ ਕੰਮ ਕਰ ਰਹੀ ਆ, ਬਹੁਤ ਵਧੀਆ ਹੈ ਇੱਦਾਂ ਦਾ, ਕਿਉਂਕਿ ਅਲੱਗ ਅਲੱਗ ਸਟੇਸ਼ਨਾਂ ਤੋਂ ਰੁਕ ਕੇ, ਜਿੱਦਾਂ ਕਿ ਇੱਥੇ ਜਾਣਾ ਪਹਿਲਾਂ ਸਾਨੂੰ ਇੱਥੇ ਲੁਧਿਆਣਾ ਜਾਣਾ ਪੈਣਾ ਅਤੇ ਜਲੰਧਰ ਜਾਣਾ ਪੈਣਾ, ਅਤੇ ਹੁਣ ਸਿੱਧੀ ਜਿੱਦਾਂ ਕਿ ਦਿੱਲੀ ਜਾਣੀ ਆ, ਅਤੇ ਜਿਹੜੇ ਆਪਣੇ ਲੋਕਲ ਜਿਹੜੇ
ਸਟੇਸ਼ਨਾਂ 'ਚ ਵੀ ਬਦਲਾਅ ਕਾਫੀ ਕੀਤਾ ਵੀ ਮਤਲਬ ਕਹਿ ਸਕਦੇ ਆ ਜਿਹੜੇ ਵਪਾਰੀ ਸੀ ਰਾਤ ਦਾ ਸਫ਼ਰ ਕਰਦੇ ਸੀ, ਹੁਣ ਦਿਨ ਦੇ ਟਾਈਮ ਸਫ਼ਰ ਕਰਨਗੇ, ਦਿਨ ਦੇ ਟਾਈਮ ਹੀ ਜਿਹੜਾ ਉੱਥੇ ਪਹੁੰਚਣ ਦਾ ਵੀ ਕੰਮ ਹੋ ਜਾਏਗਾ।
ਹਾਂ, ਉਹੀ ਤਾਂ ਜਿਹੜੇ ਵਪਾਰੀ ਆ ਉਹਨਾਂ ਲਈ ਵੀ ਫਾਇਦਾ ਹੋ ਗਿਆ ਆ, ਅਤੇ ਬਾਕੀ ਜਿਹੜਾ ਡਰ ਦਾ ਮਾਹੌਲ ਹੁੰਦਾ, ਛੋਟੇ ਛੋਟੇ ਸਟੇਸ਼ਨਾਂ 'ਚ ਰੁਕਦੀ ਆ, ਉਹਨਾਂ ਲਈ ਫਾਇਦਾ ਹੋ ਗਿਆ, ਕੋਈ ਡਰ ਨਹੀਂ ਆ। ਅਤੇ ਦੂਜਾ ਗੱਡੀਆਂ ਦਾ ਸੁਧਾਰ ਹੋਇਆ, ਸਟੇਸ਼ਨਾਂ ਦਾ ਸੁਧਾਰ ਹੋਇਆ ਅਤੇ ਸਾਨੂੰ ਬਹੁਤ ਵਧੀਆ ਲੱਗਿਆ। ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ।
ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਲੋਕਾਂ ਦੇ ਵਿੱਚ ਕਾਫੀ ਜਿਹੜੀ ਆ ਖੁਸ਼ੀ ਵੀ ਆ ਉਹ ਦੇਖਣ ਨੂੰ ਮਿਲਦੀ ਵੀ, ਕਿਉਂਕਿ ਲੋਕ ਚਾਹੁੰਦੇ ਆ ਵੀ ਇਹੋ ਜਿਹੀ ਜਿਹੜੀਆਂ ਟ੍ਰੇਨਾਂ ਹੈਗੀਆਂ ਜਿਹੜੀਆਂ ਇਸ ਸਟੇਸ਼ਨ ਤੋਂ ਚੱਲਣ, ਜਿੱਥੇ ਲੋਕਾਂ ਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਨਾ ਕਰੇ, ਕਿਉਂਕਿ ਵੰਦੇ ਭਾਰਤ ਜਿਹੜੀ ਟ੍ਰੇਨ ਹੈਗੀ ਆ ਉਹ ਆਪਣੇ ਆਪ ਦੇ ਵਿੱਚ ਵੀ ਜਿਹੜੀ ਆ ਇੱਕ ਵੀ ਲੋਕਾਂ ਨੂੰ ਇੱਕ ਤੋਹਫੇ ਦੇ ਤੌਰ 'ਤੇ ਜਿਹੜੀ ਆ ਫਿਰੋਜ਼ਪੁਰ ਨਿਵਾਸੀਆਂ ਨੂੰ ਜਿਹੜੀ ਆ ਉਹ ਮਿਲਣ ਜਾ ਰਹੀ ਆ, ਜਿਹਦਾ ਸਫ਼ਰ ਜਿਹੜਾ ਉਹ ਕਾਫੀ ਜਿਹੜਾ ਵੀ 6 ਘੰਟਿਆਂ ਦੇ ਕਰੀਬ ਕਰੀਬ ਜਿਹੜਾ ਇਹ ਸਫ਼ਰ ਜਿਹੜਾ ਵਿੱਚ ਜਿਹੜੀ ਆ ਲੋਕ ਜਿਹੜੇ ਫਿਰੋਜ਼ਪੁਰ ਤੋਂ ਦਿੱਲੀ ਪਹੁੰਚ ਜਾਣਗੇ। ਵੀ ਕਹਿ ਸਕਦੇ ਆ ਵੀ ਜਿਹੜਾ ਪਹਿਲਾਂ ਲੰਬਾ ਸਫ਼ਰ ਸੀਗਾ ਉਹਦੇ ਵਿੱਚ ਕਾਫੀ ਜਿਹੜੀ ਆ ਕਟੌਤੀ ਹੋ ਗਈ। ਖਾਸ ਤੌਰ 'ਤੇ ਕਾਰੋਬਾਰੀਆਂ ਨੂੰ ਇਹ ਕਾਫੀ ਆਸਾਨੀ ਹੋਏਗੀ, ਜਿਹੜੇ ਰਾਤ ਦਾ ਸਫ਼ਰ ਕਰਦੇ ਸੀਗੇ, ਰਾਤ ਨੂੰ ਟ੍ਰੇਨ 'ਤੇ ਬੈਠਦੇ ਸੀ, ਤੜਕੇ ਤੜਕਸਾਰ ਹੀ ਜਿਹੜਾ ਦਿੱਲੀ ਪਹੁੰਚਦੇ ਸੀ ਤੇ ਉਹਨਾਂ ਨੂੰ ਜਿਹੜਾ 11 ਵਜੇ ਤੋਂ ਪਹਿਲਾਂ ਮਾਰਕੀਟ ਨਹੀਂ ਸੀ ਖੁੱਲ੍ਹਦੀ। ਇਸ ਕਰਕੇ ਉਹ 11 ਵਜੇ ਜਦੋਂ ਉੱਥੇ ਪਹੁੰਚਦੇ ਸੀ, ਤੜਕੇ ਪਹੁੰਚਦੇ ਸੀ ਤੇ 11 ਵਜੇ ਤੱਕ ਜਿਹੜਾ ਹੋਟਲਾਂ ਵਿੱਚ ਇੰਤਜ਼ਾਰ ਜਿਹੜਾ ਕਰਨਾ ਪੈਂਦਾ ਸੀਗਾ। ਵੀ ਕਹਿ ਸਕਦੇ ਹਾਂ ਵੀ ਲੋਕਾਂ ਨੂੰ ਜਿਹੜੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਸਰਹੱਦੀ ਇਲਾਕੇ ਖਾਸ ਤੌਰ ਫਿਰੋਜ਼ਪੁਰ ਵਾਲਿਆਂ ਨੂੰ ਜਿਹੜੀਆਂ ਆਉਂਦੀਆਂ ਸੀ, ਉਹ ਮੁਸ਼ਕਲਾਂ ਜਿਹੜੀਆਂ ਹੁਣ ਉਹ ਦੂਰ ਹੋਣ ਜਾ ਰਹੀਆਂ, ਕਿਉਂਕਿ ਸਰਕਾਰ ਵੱਲੋਂ ਜਿਹੜੀ ਆ ਕੇਂਦਰ ਸਰਕਾਰ ਵੱਲੋਂ ਅਹਿਮ ਫੈਸਲਾ ਲਿਆ ਗਿਆ, ਰੇਲਵੇ ਵਿਭਾਗ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਉਹ ਕਾਫੀ ਸਰਾਹਨੀय ਹੈਗਾ, ਕਿਉਂਕਿ ਲੋਕ ਜਿਹੜੇ ਆ ਇਹ ਬੜੀ ਲੰਬੇ ਸਮੇਂ ਤੋਂ ਇਹ ਮੰਗ ਕਰਦੇ ਸੀਗੇ ਕਿ ਫਿਰੋਜ਼ਪੁਰ ਤੋਂ ਵੰਦੇ ਭਾਰਤ ਜਿਹੜੀ ਆ ਟ੍ਰੇਨ ਜਿਹੜੀ ਆ ਉਹ ਚੱਲਣੀ ਚਾਹੀਦੀ ਹੈ, ਤਾਂ ਜੋ ਜਿਹੜੇ ਸਮੇਂ ਦੇ ਵਿੱਚ ਜਿਹੜੀ ਆ ਉਹ ਕਟੌਤੀ ਹੋਵੇ ਤੇ ਲੋਕ ਵੀ ਜਿਹੜਾ ਆਪਣਾ ਸਫ਼ਰ ਬੜੀ ਆਸਾਨੀ ਦੇ ਨਾਲ ਜਿਹੜਾ ਦਿੱਲੀ ਤੱਕ ਉਹ ਤੈਅ ਕਰ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.